ਅੱਜ ਸਾਡੇ ਚੌਕੀ ਇੰਚਾਰਜ ਜੀ ਐਸ ਆਈ ਹਰਜਿੰਦਰ ਸਿੰਘ ਗਹਿਰੀ ਮੰਡੀ ਨੂੰ ਸੂਚਨਾ ਮਿਲੀ ਸੀ ਇੱਕ ਬਨੇ ਜਸ਼ਨਪ੍ਰੀਤ ਸਾਜਨ ਤੇ ਦੂਜੇ ਉਹਨੇ ਜਗਜੀਤ ਹੋਰੀ ਹੈ ਕੋਈ ਇਹਨਾਂ ਦਾ ਟਕਰਾਰ ਹੋਇਆ ਸੀ ਤੇ ਜਿਹੜੇ ਜਸ਼ਨਪ੍ਰੀਤ ਆ ਇਹਨਾਂ ਦੇ ਘਰ ਦੇ ਵਿੱਚ ਇਕੱਠੇ ਹੋ ਕੇ ਚਾਰ-ਪੰਜ ਮੁੰਡੇ ਕੋਈ ਲੜਕੇ ਵਾਲੇ ਦੇ ਘਰ ਹਮਲਾ ਕਰਨ ਦੀ ਤਿਆਰੀ ਸੀ ਜਦੋਂ ਖਬਰਾਂ ਖਬਰ ਮਿਲੀ ਤਾਂ ਇਹਨਾਂ ਨੇ ਨਾਕਾਬੰਦੀ ਕੀਤੀ ਨਾਕਾਬੰਦੀ ਤੇ ਜਸ਼ਨਪ੍ਰੀਤ ਕਾਸ਼ਦੀਪ ਜਿਹੜੇ ਮੌਕੇ ਤੇ ਉਹ ਗ੍ਰਿਫਤਾਰ ਕੀਤੇ ਆ ਜੀ ਉਹਨਾਂ ਦੇ ਕੋਲੋਂ ਇੱਕ ਪਿਸਤੌਲ 30 ਬੋਰ ਨਜ਼ਾਇਜ਼ ਬਰਾਮਦ ਹੋਇਆ ਨਾਲ ਕਾਟਰੀਜ ਤੇ ਉਹਦਾ ਮੈਗਜ਼ੀਨ ਤੇ ਉਹਨਾਂ ਦੀ ਪੁਸ਼ਕਿਸ਼ ਤੇ ਪਤਾ ਲੱਗਾ ਵੀ ਇਹ ਸਾਜਨ ਤੇ ਕਰਨਦੀਪ ਜਿਹੜੇ ਇਹਨਾਂ ਦੇ ਸਾਥੀ ਆ ਉਹਨਾਂ ਨੇ ਇਹ ਲਿਆ ਸੀਗਾ ਇਹਦੀ ਬਾਰੇ ਵੈਰੀਫਾਈ ਕਰ ਰਹੇ ਆ ਇਹ ਪਿਸਤਲ ਜਿਹੜਾ ਨਜਾਇਜ਼ ਆ ਕਿੱਥੋਂ ਆਇਆ ਇਹਨਾਂ ਦਾ ਪਿਸਤਲ ਕਾੜ ਕੋਈ ਅਸ਼ੋਕੜ ਰਿਕਾਰਡ ਅਸੀਂ ਕੋਹ ਕਰ ਰਹੇ ਆ ਜੋ ਇੱਕ ਨਜਾਇਜ਼ ਪਿਸਤਲ ਲਈ ਫਿਰਦੇ ਆ ਕੋਈ ਪਿਛੋਕੜ ਰਿਕਾਰਡ ਦੇ ਇਹਨਾਂ ਦਾ ਮੈਂ ਚੰਗਾ ਨਹੀਂ ਸਮਝਦਾ ਬਾਕੀ ਇਹ ਵੀ ਸਾਡੇ ਸੀਨੀਅਰ ਅਫਸਰ ਦੀਆਂ ਡਾਇਰੈਕਸ਼ਨ ਤੇ ਸਰਕਾਰ ਵੱਲੋਂ ਵੀ ਜੋ ਹਦਾਇਤਾਂ ਨੇ ਜਿਹੜੇ ਇਹੋ ਜਿਹੇ ਮਾੜੇ ਅੰਸਰ ਨੇ ਚਾਹੇ ਹਥਿਆਰ ਲਈ ਫਰਦੇ ਨੇ ਚਾਹੇ ਡਰੱਗ ਵੇਚਦੇ ਨੇ ਬਿਲਕੁਲ ਨਹੀਂ ਬਖਸ਼ੇ ਜਾਣਗੇ ਜੀ ਸਾਨੂੰ ਤੁਹਾਡੇ ਪਬਲਿਕ ਦੇ ਸਾਹ ਦੀ ਲੋੜ ਆ ਜੀ ਇਹਨਾਂ ਦਾ ਸਖਤੀ ਨਾਲ ਜੱਟਿਆ ਜਾਏਗਾ ਜਿਵੇਂ ਪਹਿਲਾਂ ਜੱਟਰਾਈ ਕਿਸੇ ਤਰ੍ਹਾਂ ਹੁਣ ਸਖਤੀ ਨਾਲ ਜੱਟਿਆ ਜਾਏਗਾ ਜੀ ਜੀ ਗੰਗਦਾਸ਼ੀ ਆਦੀ ਜੀ ਨਸ਼ਾ ਇਹਨਾਂ ਫਿਲਹਾਲ ਅਰੈਸਟ ਪਾਈ ਆ ਇਹਨਾਂ ਦਾ ਰਿਮਾਰਡ ਲਾਵਾਂਗੇ ਜੀ ਰਮਾਂਡ ਦੇ ਵਿੱਚ ਇਹਨਾਂ ਦਾ ਹਰ ਤਰ੍ਹਾਂ ਦਾ ਟੈਸਟ ਕਰਾਂਗੇ ਟੈਸਟ ਕਰਵਾਵਾਂਗੇ ਤਾਂ ਔਰ ਚੈੱਕ ਕਰਾਂਗੇ ਵੀ ਕੀ ਹੈਗਾ ਜੇ ਨਸ਼ੇ ਦੇ ਆਦੀ ਹੋਣਗੇ ਜਾਂ ਨਸ਼ਾ ਵੇਚਦੇ ਹੋਣਗੇ ਤੇ ਉਸ ਐਂਗਲ ਤੋਂ ਇਹਨਾਂ ਦੀਆਂ ਪ੍ਰਾਪਰਟੀਆਂ ਦੀ ਜਾਂਚ ਕਰਾਂਗੇ ਕਿ ਕਿੱਥੋਂ ਬਣਾਈਆਂ ਵਾ ਤੇ ਅਗਰ ਇਹਨਾਂ ਨੇ ਇਲੀਗਲ ਪ੍ਰਾਪਰਟੀਆਂ ਬਣਾਈਆਂ ਤਾਂ ਉਹ ਬਕਾਇਦਾ ਉਸ ਸੀਜ਼ਰ ਫਰੀਜ਼ ਹੋਣਗੀਆਂ